ਹਾਂਜੀ, ਬਲੌਕ Pind kale ke blog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਪਹੁੰਚੂਗਾ। ਤੇ ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਹੜੀਆਂ ਭੈਣਾਂ ਆਪਣੇ ਨਾਲ YouTube family ਭੈਣਾਂ ਪਰਿਵਾਰ ਜੁੜਿਆ, ਬਹੁਤ ਸੋਹਣੇ ਕਮੈਂਟ ਕਰਦੇ, ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਇੱਕ ਆਪਣੇ ਤੋਂ ਪਾਕਿਸਤਾਨ ਤੋਂ ਜੁੜੇ ਹੋਏ, ਉਹਨਾਂ ਦਾ ਵੀ ਆਪਾਂ ਬਹੁਤ ਧੰਨਵਾਦ ਕਰਦੇ ਹਾਂ ਆਪਾਂ, ਜੋ ਪੰਜਾਬ ਤੋਂ ਆ, ਕਿਤੋਂ ਵੀ ਆ। ਤੇ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ, ਆਪਣੀ ਵੀਡੀਓ ਦੇਖਦੇ ਆ, ਟਾਈਮ ਕੱਢਦੇ ਆ, ਹਨਾ, ਸੋਹਣੇ ਸੋਹਣੇ ਕਮੈਂਟ ਕਰਦੇ ਆ। ਤੇ ਲਓ ਜੀ, ਆਪਾਂ ਅੱਜ ਤੁਹਾਨੂੰ ਵੀਡੀਓ ਦਿਖਾਉਣੀ ਕੱਪੜਿਆਂ ਦੀ। ਤੁਹਾਨੂੰ ਪਤਾ ਵੀ ਆਪਣੇ ਕੋਲ ਕੱਪੜੇ ਹੁਣ ਨਾਲ ਦੀ ਨਾਲ ਆ ਜਾਂਦੇ ਆ, ਵੀ ਹੁਣ ਸੀਜ਼ਨ ਆ ਵਿਆਹਾਂ ਦਾ। ਤੇ ਥੋੜ੍ਹੀ ਜਿਹੀ ਮੈਂ ਹੀ ਘੋਲ ਕਰ ਜਾਂਦੀ ਆ ਮੰਗਵਾਉਣ ਦੀ ਜਾਂ ਲੈ ਕੇ ਆਉਣ ਦੀ, ਕਿਉਂਕਿ ਵੀ ਮੈਂ ਇੰਨਾ ਜ਼ਿਆਦਾ ਨਹੀਂ ਸਮਝਦੀ ਹੁੰਦੀ ਵੀ ਮੈਂ ਜ਼ਰੂਰੀ ਲੈ ਕੇ ਆਉਣੀ ਆ, ਹਨਾ। ਜਦੋਂ ਵੀ ਮੇਰਾ ਟਾਈਮ ਲੱਗੇ ਮੈਂ ਲੈ ਆਉਣੀ ਆ। ਜਿੰਨੇ ਕੁ ਆਪਣੇ ਸੇਲ ਹੋ ਜਾਣ ਤੇ ਆਪਾਂ ਉਨੇ ਕੁ ਹਨਾ ਲੈ ਆਉਣੇ ਆ। ਬਹੁਤ ਧੰਨਵਾਦ ਮੇਰੀਆਂ ਭੈਣਾਂ ਦਾ ਜੋ ਆਪਾਂ ਤੋਂ ਕੋਰੀਅਰ ਮੰਗਵਾਉਂਦੀਆਂ ਨੇ। ਜਦੋਂ ਦਾ ਆਪਾਂ ਕੋਰੀਅਰ ਫ੍ਰੀ ਕੀਤਾ, ਮੇਰੀਆਂ ਭੈਣਾਂ ਬਹੁਤ ਮੰਗਵਾਉਂਦੀਆਂ, ਬਹੁਤ ਧੰਨਵਾਦ। ਚਲੋ ਕੋਈ ਗੱਲ ਨਹੀਂ, ਆਪਾਂ ਨੂੰ ਵੀ ਕੁਝ ਤੁਸੀਂ ਪਿਆਰ ਦਿੱਤਾ, ਆਪਾਂ ਨੂੰ ਵੀ ਦੇਣ ਦਾ ਹੱਕ ਹੈ ਥੋੜ੍ਹਾ ਬਹੁਤਾ, ਹਨਾ, ਵੀ ਚਲੋ ਵੀ ਮੈਂ ਡਿਸਕਾਊਂਟ ਕੀਤਾ ਹੋਇਆ ਵੀ ਕੋਰੀਅਰ ਚਾਰਜ ਮੈਂ ਲਾਉਣੀ ਆ। ਤੇ ਬਹੁਤ ਧੰਨਵਾਦ ਮੇਰੀਆਂ ਭੈਣਾਂ ਦਾ ਜਿਹੜੇ ਜਦੋਂ ਦਾ ਆਪਾਂ ਫ੍ਰੀ ਕੋਰੀਅਰ ਕੀਤਾ ਹੋਇਆ ਗਾ। ਤੇ ਲਓ ਜੀ, ਆਪਾਂ ਅੱਜ ਤੁਹਾਨੂੰ ਦਿਖਾਉਣੇ ਆ ਪਾਰਟੀਵੀਅਰ ਸ਼ੂਟ। ਇਹਦੇ ਵਿੱਚੋਂ ਕੁਛ ਵਿਕੇ ਹੋਏ ਆ ਤੇ ਉਹਨਾਂ ਨੇ ਲੈ ਕੇ ਜਾਣੇ ਸੀਗੇ, ਤੇ ਮੈਂ ਕਿਹਾ ਚਲੋ ਨਾ ਮੈਂ ਤੁਹਾਨੂੰ ਦਿਖਾ ਦਾਂ, ਤੁਹਾਨੂੰ ਮੈਂ ਦਿਖਾਏ ਨਹੀਂ ਸੀਗੇ। ਇਹਨਾਂ ਦੇ ਵਿੱਚੋਂ ਜਿਹੜੇ ਮੈਂ ਤੁਹਾਨੂੰ ਦਿਖਾਉਂਗੀ ਵਾਧੂ ਕਲਰ ਡਿਜ਼ਾਈਨ ਹੋਣਗੇ ਤੇ ਤੁਸੀਂ ਮੰਗਵਾ ਸਕਦੇ ਆ। ਮੈਂ ਤੁਹਾਨੂੰ ਦਿਖਾਉਣੀ ਨਹੀਂ, ਮੈਂ ਕਿਹਾ ਕਿ ਦੋ ਦੋ ਇੱਕ ਇੱਕ ਕਲਰ ਹੀ ਦਿਖਾਉਣੀ ਹੁੰਦੀ ਆ, ਕਿਉਂਕਿ ਵੀ ਮੇਰੇ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ ਵੀ ਮੈਂ ਪਹਿਲਾਂ ਖੋਲ੍ਹਾਂ, ਫਿਰ ਉਹਨਾਂ ਨੂੰ ਪੈਕ ਕਰਾਂ ਰੱਖਾਂ ਜੀ। ਟਾਈਮ ਆਪਾਂ ਨੂੰ ਕੱਢਣਾ ਪੈਂਦਾ ਵਾ, ਤੇ ਵੀ ਮੈਂ ਇਕੱਲੀ ਆ, ਵੀ ਮੈਨੂੰ ਵੀ ਔਖਾ ਹੋ ਜਾਂਦਾ ਹਨਾ। ਪਹਿਲਾਂ ਮੈਂ ਕੱਢਦੀ ਹਾਂ, ਰੱਖਦੀ ਹਾਂ, ਤੇ ਫਿਰ ਮੈਂ ਇਸੇ ਕਰਕੇ ਫਿਰ ਤੁਹਾਨੂੰ ਜਿਹੜੀਆਂ ਭੈਣਾਂ ਫਿਰ ਵੀਡੀਓ ਦੇਖ ਲੈਂਦੀਆਂ, ਫਿਰ ਉਹਨਾਂ ਨੂੰ ਦੱਸ ਦੇਈਦਾ, ਉਹਨਾਂ ਨੂੰ ਵੀਡੀਓ 'ਚ ਦਿਖਾ ਵੀ ਦੇਈਦਾ ਵੀ ਕਲਰ ਡਿਜ਼ਾਈਨ। ਤੇ ਜਾਣੀ ਵੀ ਮੈਂ ਇਹ ਜਿਵੇਂ ਮਤਲਬ ਵੀ ਤੁਹਾਨੂੰ ਸੂਟ ਦਿਖਾਉਣੀ ਆ ਮੈਂ, ਵੀ ਇਹਦੇ ਵਿੱਚੋਂ ਵੀ ਇੱਕ ਡਿਜ਼ਾਈਨ ਵੀ ਕਲਰ ਆ ਜਿਵੇਂ ਤੁਹਾਨੂੰ ਮਿਲ ਜੂਗਾ, ਐਂ ਦਿਖਾ ਦਿੰਦੀ ਆ। ਤੇ ਚਲੋ ਜੀ ਆਪਾਂ ਠੀਕ ਆ, ਵੀਡੀਓ ਜ਼ਿਆਦਾ ਲੰਬੀ ਨਾ ਕਰੀਏ, ਤੇ ਕਿਉਂਕਿ ਗੱਲਾਂ 'ਚ ਆਪਾਂ ਢਾਈ ਮਿੰਟ ਦੀਆਂ ਗੱਲਾਂ ਹੀ ਕਰ ਲਈਆਂ, ਕਿਉਂਕਿ ਅੱਜ ਆਪਣੇ ਕੋਲ ਟੋਪੀਆਂ ਜਰਾਬਾਂ ਵੀ ਬਣ ਕੇ ਤਿਆਰ ਹੋਈਆਂ, ਉਹ ਵੀ ਆਪਣੇ ਕੋਲ ਲਿਫਾਫਾ ਭਰਿਆ ਆਪਣੇ ਕੋਲ ਪਹੁੰਚ ਗਿਆ। ਤੇ ਉਹ ਤੁਹਾਨੂੰ ਪਤਾ ਵੀ ਵੀਰਪਾਲ ਕੌਰ ਬਲੌਗ ਦੇ ਵਿੱਚ ਆਪਾਂ ਦਿਖਾਉਣੇ ਹੁੰਦੇ ਆ, ਤੇ ਆਪਾਂ ਉਹ ਵੀ ਦਿਖਾਈਏ ਤੁਹਾਨੂੰ। ਪਹਿਲਾਂ ਆਪਾਂ ਤੁਹਾਨੂੰ ਦਿਖਾਉਣੇ ਆ ਕੱਪੜੇ, ਇਹਨਾਂ 'ਚ ਕੋਈ ਪਸੰਦ ਹੋਵੇ ਸਕਰੀਨਸ਼ਾਟ ਲੈ ਕੇ ਕਨੈਕਟ ਨੰਬਰ ਆਪਣਾ ਸਕਰੀਨ ਦੇ ਨੀਚੇ ਚੱਲਦਾ ਹੁੰਦਾ। ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਪਹਿਲਾਂ ਸੂਟ। ਦੇਖੋ ਜੀ, ਲਓ ਜੀ, ਬਹੁਤ ਸੋਹਣਾ ਸੂਟ ਆ, ਗਲੇ ਤੇ ਵਰਕ ਹੋਇਆ ਵਾ। ਇਹ ਹੈਗਾ ਜੀ ਕਾਟਨ ਦੇ ਵਿੱਚ, ਬਹੁਤ ਸੋਹਣਾ, ਜਾਣੀ ਨਾ ਕਾਟਨ ਆ ਨਾ ਇਹ ਮਸ਼ਲੀਨ ਆ। ਦੇਖੋ ਜੀ, ਬਹੁਤ ਸੋਹਣਾ ਸੂਟ ਆ ਇਹ। ਆਪਾਂ ਜ਼ਿਆਦਾ ਨਹੀਂ ਖੋਲ੍ਹਦੇ, ਮੈਂ ਤੁਹਾਨੂੰ ਅੱਗੇ ਵੀ ਦਿਖਾਇਆ ਸੀ, ਜ਼ਿਆਦਾ ਖੋਲ੍ਹਣ ਨਾਲ ਫਿਰ ਮੈਨੂੰ ਵੀ ਔਖਾ ਹੋ ਜਾਂਦਾ ਹੈਗਾ, ਕਿਉਂਕਿ ਸਿਆਲ ਦੇ ਦਿਨ ਛੋਟੇ ਆ, ਕੰਮ ਬਹੁਤ ਜ਼ਿਆਦਾ ਬਣ ਜਾਂਦੇ ਆ ਤੇ ਕੱਪੜੇ ਸਿਲਾਈ ਦਾ ਵੀ ਕੰਮ ਆ ਤੇ ਫਿਰ ਆਪਣੀ ਜਾਕਟਾਂ ਕੋਟੀਆਂ ਦਾ ਵੀ ਬਹੁਤ ਕੱਸ ਹੋਇਆ ਵਾ, ਹੈ ਨਾ। ਘਰ ਦਾ ਕੰਮ ਵੀ ਹੁਣ ਇੱਕ ਆਪਣੀ ਕੂੜੇ ਵਾਲੀ ਹਟੀ ਵੀ ਆ, ਕੂੜਾ ਵੀ ਫਿਰ ਦੋ ਟਾਈਮ ਮੈਨੂੰ ਆਪ ਨੂੰ ਸਿੱਟਣਾ ਪੈਂਦਾ, ਧਾਰਾਂ ਦਾ ਵੀ ਫਿਰ ਮੈਨੂੰ ਕੰਮ ਬਹੁਤ ਜ਼ਿਆਦਾ ਬਣ ਜਾਂਦਾ ਵਾ। ਚਲੋ ਕੂੜੇ ਵਾਲੀ ਹਜੇ ਆਪਾਂ ਵੈਸੇ ਲਾਈ ਨਹੀਂ, ਕਿਉਂਕਿ ਮੈਨੂੰ ਆਏਂ ਹੋ ਜਾਂਦਾ ਸੀ ਆਪਾਂ ਸਾਰਾ ਦਿਨ ਇੰਨਾ ਕੰਮ ਕਰਦੇ ਹਾਂ ਤੇ ਕੂੜੇ ਦੀ ਕੋਈ ਟੈਨਸ਼ਨ ਨਹੀਂ ਹੁੰਦੀ ਗੀ, ਕਿਉਂਕਿ ਆਪਣੇ ਨਾਲ ਚਲੋ ਘਰ ਦੇ ਕਰਵਾ ਦਿੰਦੇ ਆ, ਵੀ ਐਂ ਮੇਰੇ ਤੇ ਇਕੱਲੀ ਤੇ ਨਹੀਂ ਛੱਡਦੇ ਗੇ, ਤੇ ਨਾਲ ਮੇਰੇ ਇੱਕ ਹੈਲਪ ਕਰਵਾ ਦਿੰਦੇ ਆ ਕੂੜਾ ਕਰਕਟ ਸੁਟਾਉਣ ਵੇਲੇ ਵੀ। ਨਹੀਂ ਮਿਲੀ ਆਪਾਂ ਲਾਵਾਂਗੇ ਵੈਸੇ ਕੂੜੇ ਨੂੰ ਤਾਂ ਕੋਈ ਨਾ ਵੀ ਲਾਵਾਂਗੇ ਤਾਂ ਵੀ ਕੋਈ ਗੱਲ ਨਹੀਂ, ਇੰਨਾ ਨਹੀਂ ਹੈਗਾ, ਆਪਾਂ ਸਾਰ ਵੀ ਲਵਾਂਗੇ, ਕਿਉਂਕਿ ਸਾਰੀ ਦਿਹਾੜੀ ਇੰਨਾ ਕੰਮ ਕਰੀਦਾ ਤੇ ਇਕੱਲੇ ਪਸ਼ੂਆਂ ਦੇ ਕੂੜੇ ਨਾਲ ਕੀ ਹੋ ਜਾਂਦਾ। ਆਪਾਂ ਵਿੱਚੇ ਸਿੱਟਣਾ, ਸਾਡੇ ਘਰ ਬਹੁਤ ਨੂੰ ਪਤਾ ਵੀ ਬਹੁਤ ਖੁੱਲ੍ਹਾ ਵਾ। ਲਓ ਜੀ, ਤੇ ਇਹਦਾ ਰੇਟ ਰਹੂਗਾ ਜੀ ਸੱਤ ਸੌ ਰੁਪਈਆ ਰੇਟ ਰਹੂਗਾ ਇਹਦਾ, ਸੱਤ ਸੌ ਰੁਪਈਆ ਰੇਟ ਰਹੂਗਾ। ਲਓ ਜੀ, ਬਹੁਤ ਸੋਹਣਾ ਸੂਟ ਆ, ਦੇਣ ਲੈਣ ਦੇ ਵਿੱਚ ਘਰੇ ਕਿਸੇ ਨੂੰ ਗਿਫਟ ਕਰਨਾ ਵਾ, ਤੁਸੀਂ ਕਰ ਸਕਦੇ ਆ। ਲਓ ਜੀ, ਇਹ ਆਪਾਂ ਦੁਪੱਟਾ ਤੁਹਾਨੂੰ ਲੈ ਕੇ ਦਿਖਾ ਦਿੱਤਾ ਗਾ ਤੇ ਜ਼ਿਆਦਾ ਆਪਾਂ ਨਹੀਂ ਖੋਲ੍ਹਦੇ ਹੈਗੇ। ਲਓ ਜੀ, ਇਹ ਵੀ ਨਵੇਂ ਆਏ ਸੀ, ਕਿਉਂਕਿ ਹੁਣ ਆਪਣੇ ਕੋਲ ਇਹੀ ਜ਼ਿਆਦਾ ਸਟੱਫ ਚੱਲਣਾ ਵਾ, ਇਹਦੇ ਵਿੱਚ ਹੀ ਜ਼ਿਆਦਾ ਆਪਣੇ ਕੋਲ ਹੁਣ ਚੱਲਣਗੇ, ਤੇ ਤਾਂ ਫਿਰ ਆਪਾਂ ਮੈਂ ਕਿਹਾ ਚਲੋ ਦਿਖਾ ਦਾਂ। ਦੇਖੋ ਜੀ, ਇਹ ਕਰੇਪ ਸਿਲਕ ਦੇ ਵਿੱਚ ਬਹੁਤ ਸੋਹਣਾ ਸੂਟ ਆ। ਲਓ ਜੀ, ਇਹ ਸਾਰਾ ਵਰਕ ਹੋਇਆ ਹੋਇਆ ਵਾ। ਇਹ ਕਿਸੇ ਨੇ ਪਸੰਦ ਕਰਕੇ ਰੱਖੇ ਹੋਏ ਸੀਗੇ ਤੇ ਇਹ ਲੋਕਲ ਹੀ ਕਿਸੇ ਨੇ ਲੈ ਕੇ ਜਾਣੇ ਸੀਗੇ। ਇਹ ਲੋਕਲ ਸੀ, ਮੈਂ ਚਲੋ ਦਿਖਾ ਦਾਂ। ਇਹਦੇ ਵਿੱਚ ਤੁਹਾਨੂੰ ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ, ਜਿੰਨੇ ਮਰਜ਼ੀ ਲਓ, ਪਰ ਕਲਰ ਫਰੋਜੀ ਆਪਣੇ ਕੋਲ ਸੇਲ ਹੋਇਆ ਵਾ ਇਹ। ਲਓ ਜੀ, ਬਹੁਤ ਸੋਹਣਾ ਸੂਟ ਆ, ਪਿਓਰ ਕਰੇਪ ਸਿਲਕ ਹੈ। ਕਿਤੇ ਕਰੇਪ ਸਿਲਕ ਵੈਸੇ ਹੁੰਦੀ ਹੈ ਕਿ ਪਿਓਰ ਵਿੱਚ ਆ ਗਈ। ਇਹਦਾ ਰੇਟ ਰਹੂਗਾ ਜੀ ਗਿਆਰਾਂ ਸੌ ਰੁਪਈਆ, ਕੋਰੀਅਰ ਚਾਰਜ ਕੋਈ ਨਹੀਂ ਤੁਹਾਡੇ ਤੋਂ ਲਿਆ ਜਾਊਗਾ ਤੇ ਗਿਆਰਾਂ ਸੌ ਰੁਪਈਆ ਰੇਟ। ਲਓ ਜੀ, ਇਹ ਸੀ ਦੂਜਾ ਸੂਟ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੀ ਆ ਪਿੰਕ ਕਲਰ ਦੇ ਵਿੱਚ ਬਹੁਤ ਸੋਹਣਾ ਵਾ, ਪੀਚ ਪਿੰਕ ਜਿਹਾ ਬਹੁਤ ਸੋਹਣਾ ਵਾ।
ਦੇਖੋ, ਕੱਪੜਾ ਹੀ ਬਹੁਤ ਸ਼ਾਨਦਾਰ ਕੱਪੜਾ ਵਾ, ਬਹੁਤ ਸੋਹਣਾ ਕੱਪੜਾ ਵਾ। ਦੇਖੋ, ਇਹਦੇ ਨਾਲ ਦਾ ਆਪਾਂ ਤੁਹਾਨੂੰ ਦੁਪੱਟਾ ਵੀ ਦਿਖਾਉਣੇ ਆ। ਦੇਖੋ, ਬੇਬੀ ਪਿੰਕ ਕਲਰ ਕਿੱਡਾ ਸੋਹਣਾ ਕਿੰਨਾ ਹੈ। ਕੱਟ ਵਰਕ ਦੀ ਕਢਾਈ ਆ, ਪਿਓਰ ਮਸਲੀਨ ਦਾ ਦੁਪੱਟਾ ਲਾਇਆ ਹੋਇਆ ਵਾ। ਲਓ ਜੀ, ਬਹੁਤ ਸੋਹਣਾ ਘੇਰੇ ਦੀ ਕਢਾਈ ਹੋਈ ਹੋਈ ਹੈ। ਕੋਰੀਅਰ ਚਾਰ ਸੌ ਤੋਂ ਅਲੱਗ ਤੋਂ ਕੋਈ ਨਹੀਂ ਲਿਆ ਜਾਊਗਾ। ਇਹਦੇ ਗਲੇ ਤੇ ਵਰਕ ਨਹੀਂ ਹੋਇਆ ਵਾ, ਇਹ ਵੈਸੇ ਘੇਰੇ ਤੇ ਇਸ ਤਰ੍ਹਾਂ। ਲਓ ਜੀ, ਇਹਦਾ ਰੇਟ ਰਹੂਗਾ ਜੀ ਸਾਢੇ ਸੱਤ ਸੌ, ਗਿਆਰਾਂ ਸੌ ਰੁਪਈਆ ਰੇਟ ਰਹੂਗਾ ਇਹਦਾ। ਲਓ ਜੀ, ਇਹਦਾ ਵੀ ਗਿਆਰਾਂ ਸੌ, ਕਿਉਂਕਿ ਸੇਮ ਉਹਦੇ ਵਿੱਚ ਆ ਗਿਆ। ਇਹ ਸਾਰੇ ਇੱਕੋ ਰੇਟ ਦੇ ਹੀ ਆ ਤੇ ਮਤਲਬ ਥੋੜ੍ਹੀ ਬਹੁਤੀ ਕਢਾਈ ਦਾ ਫਰਕ ਹੁੰਦਾ ਵਾ, ਕਢਾਈ ਦਾ ਹੀ ਫਰਕ ਹੁੰਦਾ ਵਾ ਤੇ ਹੋਰ ਕੁਛ ਫਰਕ, ਕਲਰ ਦਾ ਫਰਕ ਹੁੰਦਾ ਵਾ। ਇਹ ਤੁਹਾਨੂੰ ਵਾਧੂ ਕਲਰ ਮਿਲ ਜਾਣਗੇ, ਤੁਸੀਂ ਜਿੰਨੇ ਮਰਜ਼ੀ ਆਪਦੇ ਬੁੱਕ ਕਰਵਾ ਸਕਦੇ ਹੋ। ਮੈਂ ਤੁਹਾਨੂੰ ਦੱਸਿਆ ਵੀ ਆਪਾਂ ਸਿੰਗਲ ਸਿੰਗਲ ਪੀਸ ਤੁਹਾਨੂੰ ਦਿਖਾਇਆ ਵਾ। ਦੇਖੋ ਜੀ, ਸਾਰਾ ਆਲ ਓਵਰ ਸੂਟ ਵਾ, ਤੁਸੀਂ ਬਣਾਉਣਾ, ਗਿਫਟ ਦੇਣਾ ਵਾ। ਦੇਖੋ, ਕਢਾਈ ਕੀਤੀ ਹੋਈ ਆ ਤੇ ਆਪਾਂ ਕਢਾਈ ਗਿਆਰਾਂ ਸੌ ਰੇਟ ਆ, ਕੋਰੀਅਰ ਚਾਰਜ ਕੋਈ ਨਹੀਂਗਾ। ਜੇ ਆਪਾਂ ਆਪ ਖੁਦ ਕੱਪੜਾ ਲੈ ਕੇ ਕਢਾਉਣਾ ਹੋਵੇ, ਹਜ਼ਾਰ ਗਿਆਰਾਂ ਸੌ ਤਾਂ ਇਕੱਲੇ ਕਢਾਈ ਵਾਲੇ ਲੈ ਲੈਂਦੇ ਆ। ਤੇ ਆਪਾਂ ਤੁਹਾਨੂੰ ਸਾਰਾ ਸੂਟ, ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਮਹਿੰਦੀ ਸੂਟ। ਇੰਨੀ ਨਿਗਾਹ ਘੱਟ ਆ ਨਾ, ਮੇਰੇ ਤਾਂ ਬਹੁਤ ਨਿਗਾਹ ਘੱਟ ਆ, ਮੈਨੂੰ ਐਨਕ ਤੋਂ ਬਿਨਾਂ ਫਿਰ ਮੈਨੂੰ ਮੁਸ਼ਕਲ ਹੋ ਜਾਂਦਾ ਵਾ। ਪਰ ਮੈਂ ਵੀਡੀਓ 'ਚ ਲਾਉਂਦੀ ਨਹੀਂ ਹੁੰਦੀ ਇਹ ਐਨਕ। ਲਓ, ਨਿਊ ਆਪਾਂ ਤੁਹਾਡੇ ਸਾਹਮਣੇ ਖੋਲ੍ਹਿਆ ਹੁਣ ਇਹ। ਲਓ, ਇਹ ਆਪਣੇ ਕੋਲ ਕੱਲ੍ਹ ਹੀ ਪਹੁੰਚੇ ਆ ਤੇ ਮੈਂ ਕਿਹਾ ਚਲੋ ਦਿਖਾਵਾਂ। ਬਹੁਤ ਸੋਹਣਾ ਕੱਪੜਾ ਵਾ।
ਦੇਖੋ ਮੋਰਨੀ ਜੇ ਆਪਣੇ ਕੋਲੇ ਪਹਿਲਾਂ ਪਹੁੰਚ ਜਾਂਦਾ ਫਿਰ ਆਪਾਂ ਆਪਦੇ ਲਈ ਸਿਲਾਈ ਕਰ ਲੈਂਦੇ ਇਹ, ਕਿਉਂਕਿ ਹੁਣ ਮੇਰੇ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ ਹੈਗਾ। ਦੇਖੋ ਗਲੇ ਤੇ ਗਲੇ ਤੇ ਮੋਰਨੀਆਂ ਆ ਜਾਣਗੀਆਂ ਬਹੁਤ ਸੋਹਣੀਆਂ। ਪਰ ਮੈਂ ਤੁਹਾਡੇ ਸਾਹਮਣੇ ਹੁਣ ਹੀ ਖੋਲ੍ਹਿਆ, ਵੈਸੇ ਮੈਂ ਪਹਿਲਾਂ ਨਹੀਂ ਖੋਲ੍ਹਿਆ ਵਾ, ਮੈਂ ਹੁਣ ਹੀ ਖੋਲ੍ਹਿਆ। ਤੇ ਜੇ ਆਪਣੇ ਕੋਲ ਪਹਿਲਾਂ ਕਿਤੇ ਹੁੰਦਾ ਤੇ ਫਿਰ ਮੈਂ ਸਿਲਾਈ ਕਰ ਲੈਂਦੀ, ਕਿਉਂਕਿ ਮੇਰੇ ਕੋਲ ਵੀ ਕਲਰ ਹੈ ਨਹੀਂ ਨਾ। ਮਹਿੰਦੀ ਦਾ ਕਲਰ ਆ ਬਹੁਤ ਸੋਹਣਾ, ਅਲੱਗ ਜਿਹੀ ਲੁੱਕ ਹੁੰਦੀ ਆ। ਲਓ ਜੀ, ਇਹਦੇ ਨਾਲ ਦੁਪੱਟਾ ਵੀ ਬਹੁਤ ਸੋਹਣਾ ਵਾ, ਕਿਉਂਕਿ ਇਹ ਮੈਂ ਹੁਣ ਖੋਲ੍ਹਿਆ, ਇਹਦੇ ਵਿੱਚ ਕਲਰ ਹੋਰ ਸੀ ਜਿਹੜੇ ਆਪਣੇ ਕੋਲ ਲੋਕਲ ਸੇਲ ਹੋ ਗਏ, ਮੈਂ ਤੁਹਾਨੂੰ ਦਿਖਾਏ ਨਹੀਂ ਸੀਗੇ, ਉਹ ਆਪਣੇ ਕੋਲ ਅੱਜ ਸਵੇਰੇ ਸੇਲ ਹੋ ਗਈ ਇਹਦੇ 'ਚ। ਦੇਖੋ ਜੀ, ਮਹਿੰਦੀ ਕਲਰ ਬਹੁਤ ਸੋਹਣਾ ਹੈ ਨਾ, ਮੈਨੂੰ ਵੀ ਤਾਂ ਸੋਹਣਾ ਲੱਗੀ ਜਾਂਦਾ ਵਾ। ਮਸ਼ਲੀਨ ਦਾ ਦੁਪੱਟਾ ਲਾਇਆ ਬਹੁਤ ਸੋਹਣਾ, ਦੁਪੱਟੇ ਤੇ ਵੀ ਇਸ ਤਰ੍ਹਾਂ ਵਰਕ ਹੋਇਆ ਹੋਇਆ। ਮੈਨੂੰ ਤਾਂ ਬਸ ਇੰਨੇ ਐਂ ਹੀ ਚੰਗੇ ਲੱਗਦੇ ਆ, ਜ਼ਿਆਦਾ ਹੈਵੀ ਦੁਪੱਟੇ ਨਹੀਂ ਮੈਨੂੰ ਚੰਗੇ ਲੱਗਦੇ, ਨਾ ਭਾਰੀ ਸੂਟ ਚੰਗੇ ਲੱਗਦੇ ਆ, ਬਸ ਇੰਨਾ ਕੁ ਵਰਕ ਹੋਵੇ ਬਹੁਤ ਸੋਹਣਾ ਵਾ। ਚਲੋ ਵੇਖ ਲਾਂਗੇ ਜੇ ਆਪਾਂ ਸਿਲਾਈ ਕਰਨਾ ਹੋਏ, ਪਹਿਲਾਂ ਆਪਾਂ ਨੂੰ ਲਾਈਨਿੰਗ ਦੇਖਣੀ ਪੈਣੀ ਆ, ਸਿਲਾਈ ਕਰ ਵੀ ਲਵਾਂਗੇ। ਤੇ ਪਰ ਮੋਰਨੀ ਵਾਲਾ ਹੈ ਨਾ ਬਹੁਤ ਸੋਹਣਾ ਵਾ। ਦੇਖੋ ਜੀ, ਬਾਂਹ ਤੇ ਵੀ ਮੋਰਨੀ ਬਹੁਤ ਸੋਹਣੀ, ਦੇਖੋ ਮੋਰਨੀਆਂ ਬੈਠੀਆਂ ਹੋਈਆਂ ਤੁਸੀਂ। ਪਰ ਜਿਹੜੀ ਮੇਰੀ ਭੈਣ ਨੇ ਪਹਿਲਾਂ ਸਕਰੀਨਸ਼ਾਟ ਲੈ ਲਿਆ ਤੇ ਬਸ ਆਪਾਂ ਉਹਨਾਂ ਨੂੰ ਫ੍ਰੀ ਕੋਰੀਅਰ ਚਾਰਜ ਤੋਂ ਆਪਾਂ ਕਰ ਘੱਲ ਦੇਣਾ ਵਾ। ਦੇਖੋ ਜੀ ਕਿੱਡਾ ਸੋਹਣਾ ਸੂਟ ਵਾ, ਸ਼ਾਈਨਿੰਗ ਵੇਖੋ ਕਿੱਡੀ ਸੋਹਣੀ ਆ। ਸੋ ਮੈਨੂੰ ਵੀਡੀਓ 'ਚ ਬਹੁਤ ਜ਼ਿਆਦਾ ਸੋਹਣਾ ਲੱਗੀ ਜਾਂਦਾ, ਮੈਨੂੰ ਇਸ ਤਰ੍ਹਾਂ ਹੋਈ ਜਾਂਦਾ ਕਿ ਇਹ ਮੈਂ ਆਪਦੇ ਲਈ ਤਿਆਰ ਕਰ ਲਾਂ। ਚਲੋ ਫਿਰ ਆਪਾਂ ਤੁਹਾਨੂੰ ਦਿਖਾਉਣੀ ਆ। ਵੈਸੇ ਮੈਨੂੰ ਦੁਪੱਟਾ ਬਹੁਤ ਸੋਹਣਾ ਲੱਗਦਾ ਵਾ, ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਵਾ, ਤੇ ਮੈਨੂੰ ਇਸ ਤਰ੍ਹਾਂ ਦੁਪੱਟੇ ਫੁੱਲਵੇਂ ਜਿਹੇ ਵੀ ਮੈਨੂੰ ਬਹੁਤ ਸੋਹਣੇ ਲੱਗਦੇ ਇਸ ਤਰ੍ਹਾਂ। ਚਲੋ ਆਪਾਂ ਸਾਈਡ ਤੇ ਰੱਖ ਲੈਂਦੇ ਕੇਰਾਂ ਹੀ, ਫਿਰ ਵੇਖਦੇ ਹਾਂ ਵੀ ਜੇ ਆਪਾਂ ਨਾ ਟਾਈਮ ਲੱਗਿਆ ਤਾਂ ਹੋ ਸਕਦਾ ਆਪਾਂ ਸਿਲਾਈ ਕਰ ਲਾਂਗੇ। ਕੇਰਾਂ ਤੁਹਾਨੂੰ ਦਿਖਾਤਾ, ਕਿਉਂਕਿ ਇਹਦੇ 'ਚ ਕਲਰ ਹੋਰ ਨਹੀਂ, ਇਹਦੇ 'ਚ ਕਲਰ ਤਾਂ ਬਹੁਤ ਪਏ ਨੇ, ਪਰ ਮਹਿੰਦੀ ਕਲਰ ਆਹੀ ਆ। ਆ ਵੀ ਬਾਹਾਂ ਤੇ ਵੀ ਮੂਹਰੇ ਆ ਗਈ ਤੇ ਆਪਣੇ ਗਲੇ ਤੇ ਵੀ ਮੋਰਨੀ ਬਣ ਗਈ। ਦੇਖੋ ਮੇਰੇ ਕੋਲ ਕਲਰ ਵੈਸੇ ਜਿਹਾ ਹੈ ਨਹੀਂ ਆ ਮਹਿੰਦੀ ਜਿਹਾ। ਲਓ ਜੀ, ਸੋ ਲਓ ਜੀ, ਇਹਦਾ ਰੇਟ ਆਊਗਾ ਜੀ ਬਾਰਾਂ ਸੌ ਰੁਪਈਆ, ਕੋਰੀਅਰ ਚਾਰਜ ਕੋਈ ਨਹੀਂ ਲੱਗੂਗਾ, ਬਾਰਾਂ ਸੌ ਰੁਪਈਆ ਰੇਟ ਰਹੂਗਾ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਆਪਦੇ ਬੁੱਕ ਕਰਵਾ ਸਕਦੇ ਆ। ਬਹੁਤ ਵਧੀਆ ਪਾਰਟੀਵੀਅਰ ਸ਼ੂਟ ਆ। ਲਓ ਜੀ, ਲਓ ਜੀ, ਤੁਹਾਨੂੰ ਦਿਖਾ ਦਿੱਤਾ ਹੈਗਾ। ਕਿੱਡੀ ਸੋਹਣੀ ਸ਼ਾਈਨਿੰਗ ਲੁੱਕ ਬਣ ਕੇ ਤਿਆਰ ਹੁੰਦੀ ਆ। ਤੇ ਚਲੋ ਜੀ, ਠੀਕ ਆ, ਆਪਾਂ ਤੁਹਾਨੂੰ ਦਿਖਾਤੀ, ਕਿਉਂਕਿ ਜ਼ਿਆਦਾ ਆਪਾਂ ਨਹੀਂ ਖਿਲਾਰਾ ਪਾ ਸਕਦੇ ਗੇ ਤੇ ਸਾਰੇ ਨਹੀਂ ਦਿਖਾ ਸਕਦੇ, ਆਪਾਂ ਸਵੇਰੇ ਫਿਰ ਦਿਖਾਵਾਂਗੇ। ਇਹਨਾਂ 'ਚ ਕੋਈ ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਸਕਦੇ ਆ। ਦੇਖੋ ਜੀ, ਬਹੁਤ ਸੋਹਣਾ ਦੁਪੱਟਾ, ਦੁਪੱਟਾ ਹੀ ਮੈਨੂੰ ਬੜਾ ਸੋਹਣਾ ਲੱਗੀ ਜਾਂਦਾ ਵਾ। ਇੱਕ ਮੋਰਨੀ ਦੀ ਕਢਾਈ ਜ਼ਿਆਦਾ ਸੋਹਣੀ ਲੱਗੀ ਮੈਨੂੰ। ਲਓ ਜੀ, ਲਓ ਜੀ, ਬਾਰਾਂ ਸੌ ਰੁਪਈਆ ਰੇਟ ਰਹੂਗਾ ਇਹਦਾ। ਤੁਹਾਨੂੰ ਵੀ ਇਹੀ ਜਿਹਾ ਚਾਹੀਦੀ, ਇਹਨਾਂ ਕਲਰ ਹੋਰ ਮਿਲ ਜਾਣਗੇ। ਤੇ ਜੇ ਤੁਸੀਂ ਵੀ ਕਿਤੇ ਆਹ ਲੈ ਜਾਣਾ, ਤੁਸੀਂ ਲੈ ਵੀ ਸਕਦੇ ਹੋ, ਇਹ ਨਹੀਂ ਕੋਈ ਗੱਲ ਹੈਗੀ, ਲੈ ਸਕਦੇ ਆ। ਚਲੋ ਜੀ, ਠੀਕ ਹੈ, ਫਿਰ ਆਪਾਂ ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਚਲ ਆਹ ਫੇਰ ਸਵੇਰੇ ਦਿਖਾਵਾਂਗੇ, ਇੰਨਾ ਜ਼ਿਆਦਾ ਖਲਾਰਾ ਮੈਂ ਨਹੀਂ ਪਾ ਸਕਦੀ ਗੀ, ਕਿਉਂਕਿ ਆਪਾਂ ਵੀਡੀਓ ਦੂਜੀ ਵੀ ਬਣਾਉਣੀ ਆ, ਉਹ ਵੀ ਆਪਾਂ ਨਾਲ ਹੀ ਬਣਾ ਕੇ ਦਿਖਾ ਦਿੰਦੇ ਹਾਂ। ਆਹ ਰੇਟ ਤੁਹਾਨੂੰ ਦੱਸਿਆ ਸੀ ਮੈਂ, ਸੱਤ ਸੌ ਰੁਪਏ ਰੇਟ। ਇਹਨਾਂ ਦੇ ਵੀ ਬਹੁਤ ਕਲਰ ਹੈਗੇ, ਜਿੰਨੇ ਮਰਜ਼ੀ ਲਓ ਤੁਸੀਂ। ਚਲੋ ਜੀ, ਠੀਕ ਆ, ਇਹ ਆਪਾਂ ਬਾਅਦ ਚ ਕਰਾਂਗੇ, ਹੁਣ ਤੇ ਇਹਨਾਂ ਦੀ। ਤੇ ਫਿਰ ਆਪਾਂ ਪਹਿਲਾਂ ਆਪਾਂ ਦੂਜੀ ਵੀਡੀਓ ਬਣਾਈਏ ਤੇ ਫਿਰ ਆਪਾਂ ਤੁਹਾਨੂੰ Pind kale ਬਲੋਕ ਵੀਰਪਾਲ ਕੌਰ, ਤੁਸੀਂ ਉਹ ਵੀ ਦੇਖੋ। ਉਹਦੇ 'ਚ ਆਪਾਂ ਟੋਪੀਆਂ ਦਿਖਾਉਣੀਆਂ। ਟੋਪੀਆਂ ਆਪਣੀਆਂ ਕੁਛ ਬਣ ਕੇ ਆ ਗਈਆਂ, ਕੁਛ ਬਣੀ ਜਾਂਦੀਆਂ, ਸਵੇਰ ਤੱਕ ਹੋਰ ਪਹੁੰਚ ਜਾਣਗੀਆਂ, ਫਿਰ ਆਪਾਂ ਉਹਨਾਂ ਦੀ ਵੀਡੀਓ ਪਾ ਦਾਂਗੇ। ਬਹੁਤ ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਇੰਨਾ ਪਿਆਰ ਦਿੰਦੇ, ਜਾਕਟਾਂ ਕੋਟੀਆਂ 'ਚ ਵੀ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਚਲੋ ਜੀ, ਇਸ ਤਰ੍ਹਾਂ ਮੈਨੂੰ ਤਾਂ ਬਹੁਤ ਔਖਾ ਹੋ ਜਾਂਦਾ ਵੀ ਇਸ ਤਰ੍ਹਾਂ ਤੈਹਾਂ ਮਾਰਨੀਆਂ। ਲਓ ਜੀ, ਛੋਟੇ ਲਿਫਾਫੇ 'ਚ ਪਾ। ਚਲੋ ਜੀ, ਠੀਕ ਆ।